ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਭਾਨੇ ਸਿੱਧੂ ਨੂੰ ਰਿਹਾ ਕਰੋ। ਭਾਨੇ ਸਿੱਧੂ ਨੂੰ। ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਉਹ ਜਿਹੜੇ ਸੰਗਰੂਰ ਦੇ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਇਹ ਭਗਵੰਤ ਮਾਨ ਨੂੰ ਵੋਟਾਂ ਪਾ ਕੇ ਬਣਾਇਆ ਨਾ, ਉਹ ਜਿਹੜੇ ਬਣਾਉਣ ਜਾਣਦੇ ਐ, ਉਹ ਲਾਹੁਣ ਵੀ ਜਾਣਦੇ ਐ। ਉਹ ਸਾਡਾ ਗੁਰੂ ਸਮਰੱਥ ਹੈ, ਉਹ ਸਾਡੇ ਗੁਰੂ ਨੇ ਹੀ ਇਹਨਾਂ ਨੂੰ ਠੱਲ ਦੇਣਾ ਹੈ, ਕਿਉਂਕਿ ਇਹਨਾਂ ਨੇ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਹੋਈਆਂ ਹੈ। ਕੋਈ ਇੱਥੇ ਡੈਮੋਕ੍ਰੇਸੀ ਦਾ ਹਾਲ ਰਿਹਾ ਨਹੀਂ। ਇਹ ਮੋਦੀ ਦੇ ਨਾਲ ਮਿਲ ਕੇ ਸਾਰਾ ਇੱਥੇ ਨੌਜਵਾਨਾਂ ਦਾ ਘਾਣ ਕਰ ਰਹੇ ਹੈ। ਨਾਟਕਕਾਰ ਜਿਹੜਾ ਬੰਦਾ, ਇਹਦੀਆਂ ਚਾਲਾਂ ਬਿਲਕੁਲ ਨਹੀਂ ਚੱਲਣੀਆਂ। ਹੁਣ ਨੌਜਵਾਨਾਂ ਨੂੰ ਸੋਝੀ ਆ ਗਈ ਹੈ, ਏਕਾ ਹੋ ਗਿਆ ਹੈ ਵੀ ਕਿਸ ਤਰ੍ਹਾਂ ਇਹਨਾਂ ਲੋਕਾਂ ਨੇ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ। ਜੇ ਇਹਨਾਂ ਨੂੰ ਵੋਟਾਂ ਆਇਆ ਸੰਗਤ, ਸਾਧ ਸੰਗਤ, ਨੌਜਵਾਨ ਜਿਹੜੇ ਉਹੀ ਨੌਜਵਾਨ ਹੈ ਇਹ, ਜਿਹੜੇ ਪਹਿਲਾਂ ਝਾੜੂ ਹੱਥਾਂ ਵਿੱਚ ਲੈ ਕੇ ਉਹ ਤੇਰੇ ਵਾਸਤੇ ਵੋਟਾਂ ਮੰਗਦੇ ਸੀ, ਉਹ ਹੁਣ ਤੂੰ ਸ਼ਰਮ ਲਿਹਾਜ਼ ਕਰ, ਦਿੱਲੀ ਜਾ ਕੇ ਲੁੱਕ ਗਿਆ। ਇੱਥੇ ਲੋਕਾਂ ਨੂੰ ਸੜਕਾਂ ਦੇ ਗਰੀਬ ਇਹਨਾਂ ਨੌਜਵਾਨ ਬੱਚਿਆਂ ਨੂੰ ਇੱਥੇ ਉਜਾੜ ਤਿਆ ਤੇ ਕਿਸੇ ਨੂੰ ਕੋਈ ਬੇਰੁਜ਼ਗਾਰੀ ਭੱਤਾ ਨਹੀਂ ਮਿਲਿਆ, ਕਿਸੇ ਨੂੰ ਕੋਈ ਨੌਕਰੀ ਨਹੀਂ ਮਿਲੀ। ਉਹ ਅਸੀਂ ਬਜ਼ੁਰਗ ਹੁਣ ਨੌਜਵਾਨਾਂ ਦੇ ਨਾਲ ਰਲ ਕੇ ਔਰ ਕਿਸਾਨਾਂ ਦੀ ਮਦਦ ਦੇ ਨਾਲ ਲੱਖਾ ਸਿਧਾਣਾ, ਦੀਪ ਸਿੱਧੂ, ਅੰਮ੍ਰਿਤਪਾਲ ਦੀ ਸਾਰੀ ਫੌਜ ਤੇ ਪਰਮਿੰਦਰ ਜਿਹੜਾ ਖਾਲਸਾ, ਸਾਰੇ ਮਿਲ ਕੇ, ਸਾਰੇ ਨੌਜਵਾਨ ਮਿਲ ਕੇ, ਮੈਂ ਤਾਂ ਸਾਰੇ ਨੌਜਵਾਨਾਂ ਨੂੰ ਸ਼ਾਬਾਸ਼ ਦਊਂਗਾ ਤੁਹਾਨੂੰ, ਜਿਹੜਾ ਏਕਾ ਕਰਿਆ। ਏਕੇ ਬਿਨਾਂ ਅਸੀਂ ਬਚਣਾ ਨਹੀਂ, ਏਕੇ ਤੋਂ ਬਿਨਾਂ ਅਸੀਂ ਖਤਮ ਹੋ ਜਾਵਾਂਗੇ। ਪੰਜਾਬ ਵੀ ਖਤਮ ਹੋਣ ਦੀ ਕਗਾਰ ਤੇ ਇਸ ਟਾਈਮ। ਇਹ ਸਾਧ ਸੰਗਤ ਜੀ, ਇਹ ਨੌਜਵਾਨ ਹੁਣ ਇੱਕ ਨਾ ਹੋਏ, ਬਜ਼ੁਰਗ ਤੁਹਾਡੇ ਨਾਲ ਹੈਗੇ, ਫਿਕਰ ਨਾ ਤੁਸੀਂ ਕਰੋ। ਅਸੀਂ ਤੁਹਾਨੂੰ ਸੇਧ ਦੇ ਸਕਦੇ ਹਾਂ, ਤੁਹਾਡੇ ਵਾਸਤੇ ਕੰਧ ਬਣ ਸਕਦੇ ਹਾਂ, ਅਸੀਂ ਫੌਲਾਦ ਦੀ ਕੰਧ ਬਣ ਸਕਦੇ ਹਾਂ, ਲੇਕਿਨ ਨੌਜਵਾਨਾਂ ਨੇ ਸਾਰਾ ਮੋਰਚਾ ਜਿਹੜਾ ਇਹ ਜਿੱਤਣਾ ਹੈ। ਹੁਣ ਇਸ ਟਾਈਮ ਜਾਗਰੂਕਤਾ ਨੌਜਵਾਨਾਂ ਦੀ।